ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਪੰਕਤੀ ਵਿੱਚ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੁੰਦੇ ਹਨ। ਬਾਬਾ ਦੀਪ ਸਿੰਘ ਜੀ, ਤੁਹਾਡਾ ਨਾਮ ਦੁੱਖਾਂ ਨੂੰ ਭੰਜਨ ਕਰਨ ਵਾਲਾ ਹੈ। ਸਬਜ਼ੀ ਮੰਡੀ ਲੁਧਿਆਣੇ ਵਿਖੇ ਗੁਰਦੁਆਰਾ ਸਿੰਘ ਸਭਾ ਹੈ। ਉਸ ਦੇ ਪ੍ਰਧਾਨ ਸਰਬਨ ਸਿੰਘ, ਖਿਆਲ ਨਾਲ ਸੱਠ ਪੈਂਸਠ ਸਾਲ ਦੀ ਉਮਰ ਹੈ। ਸਟੇਜ ਤੇ ਖਲੋਣ ਵਾਲੇ ਤਕੜੇ ਬੁਲਾਰੇ ਹਨ। ਉਹਨਾਂ ਨੇ ਲੁਧਿਆਣੇ ਦੀ ਸਟੇਜ ਤੇ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਬਾਬਾ ਦੀਪ ਸਿੰਘ ਜੀ ਕੌਣ ਹਨ। ਕਹਿੰਦੇ ਕਿ ਮੇਰੇ ਨਾਲ ਬੀਤੀ, ਮੈਂ ਕਦੇ ਸ਼ੇਅਰ ਨਹੀਂ ਸੀ ਖਰੀਦੇ। ਬੜੇ ਸੱਚੇ ਸੁੱਚੇ ਬੰਦੇ ਹਨ, ਸਾਰੀ ਗੱਲ ਕਰ ਦਿੰਦੇ ਹਨ ਜੋ ਕੁਝ ਹੋਵੇ। ਕਹਿੰਦੇ ਕਿ ਮੈਨੂੰ ਕਿਸੇ ਬੰਦੇ ਨੇ ਕਿਸੇ ਕੰਪਨੀ ਦੇ ਅੱਠ ਨੌ ਲੱਖ ਰੁਪਏ ਦੇ ਬਦੋ ਬਦੀ ਸ਼ੇਅਰ ਖਰੀਦ ਕੇ ਦੇ ਦਿੱਤੇ ਕਿ ਲੈ ਲਓ, ਫਾਇਦਾ ਹੋ ਜਾਵੇਗਾ। ਕਹਿੰਦੇ ਕਿ ਉਹ ਉਸ ਕੰਪਨੀ ਦੇ ਸਾਰੇ ਸ਼ੇਅਰਾਂ ਦਾ ਰੇਟ ਡਾਊਨ ਹੋ ਗਿਆ। ਉਹ ਕਹਿਣ ਲੱਗਾ, ਜਦੋਂ ਰੇਟ ਘਟ ਗਏ ਤਾਂ ਟੈਨਸ਼ਨ ਜਿਹੀ ਪੈ ਗਈ, ਬੋਝ ਜਿਹਾ ਪੈ ਗਿਆ ਕਿ ਕੀ ਬਣੇਗਾ, ਸ਼ੇਅਰ ਸਾਰੇ ਡਾਊਨ ਹੋ ਗਏ ਹਨ। ਜ਼ਿੰਦਗੀ ਵਿੱਚ ਕਦੇ ਇਹ ਕੰਮ ਨਹੀਂ ਸੀ ਕੀਤਾ। ਕਿਸੇ ਨੇ ਬਦੋ ਬਦੀ ਤੋਰ ਦਿੱਤਾ, ਲਾ ਦਿੱਤਾ ਕਿ ਸ਼ੇਅਰ ਲੈ ਲਓ, ਫਲਾਣੀ ਕੰਪਨੀ ਦਾ ਇਹ ਚੜ੍ਹ ਜਾਣਗੇ। ਬੜੀ ਟੈਨਸ਼ਨ ਸੀ। ਅੱਠ ਨੌ ਲੱਖ ਰੁਪਏ ਦਾ ਘਾਟਾ, ਦੋ ਚਾਰ ਮਹੀਨੇ ਹੋਏ ਪੈਸੇ ਲਾਏ ਨੂੰ, ਸਾਰਾ ਘਾਟਾ ਪੈਣ ਲੱਗਾ। ਕਹਿੰਦੇ ਮੇਰੀ ਬੇਟੀ ਜਲੰਧਰ ਵਿਆਹੀ ਸੀ, ਮੈਨੂੰ ਵੇਖ ਕੇ ਕਹਿਣ ਲੱਗੀ ਕਿ ਦਾਰ ਜੀ ਕੀ ਗੱਲ ਹੋ ਗਈ, ਬੜੇ ਉਦਾਸ ਹੋ। ਕਹਿੰਦੇ ਮੈਂ ਦੱਸਿਆ ਕਿ ਅੱਠ ਨੌ ਲੱਖ ਦਾ ਘਾਟਾ ਪੈ ਰਿਹਾ ਹੈ, ਕਿਸੇ ਨੇ ਬਦੋ ਬਦੀ ਸ਼ੇਅਰ ਲੈ ਦਿੱਤੇ। ਕਹਿੰਦੇ ਕਿ ਮੈਂ ਨਹੀਂ ਜਾਣਦਾ ਕਿ ਬਾਬਾ ਦੀਪ ਸਿੰਘ ਜੀ ਕੌਣ ਹਨ, ਪਰ ਮੇਰੀ ਬੱਚੀ ਨੂੰ ਕੋਈ ਉਦਾਸੀ ਜਾਂ ਚਿੰਤਾ ਨਹੀਂ ਹੋਈ। ਉਹ ਮੇਰੀ ਗੱਲ ਸੁਣ ਕੇ ਕਹਿੰਦੀ, ਫਿਰ ਕੀ ਹੋਇਆ ਜੇ ਸ਼ੇਰਾਂ ਦਾ ਘਾਟਾ ਪੈ ਗਿਆ ਹੈ, ਬਾਬਾ ਦੀਪ ਸਿੰਘ ਜੀ ਦੀ ਤਸਵੀਰ ਲਗਾ ਕੇ ਦੇਖੋ। ਬੱਚੀ ਦੀ ਇੰਨੀ ਸ਼ਰਧਾ ਸੀ, ਕਹਿੰਦੀ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਲਗਾ ਕੇ, ਆਸਣ ਵਿਛਾ ਕੇ, ਤਸਵੀਰ ਉੱਤੇ ਰੱਖ ਕੇ, ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਇੱਕੀ ਪਾਠ ਚੌਪਈ ਸਾਹਿਬ ਦੇ ਸ਼ੁਰੂ ਕਰ ਦਿਓ, ਚਾਲੀ ਦਿਨ ਹਾਜ਼ਰੀ ਲਗਾਓ, ਬਾਬਾ ਦੀਪ ਸਿੰਘ ਜੀ ਕੋਈ ਨਾ ਕੋਈ ਵਿਧ ਬਣਾ ਦੇਣਗੇ। ਉਸ ਬੱਚੀ ਨੂੰ ਇੰਨਾ ਵਿਸ਼ਵਾਸ ਸੀ ਕਿ ਸ਼ਹੀਦ ਸਿੰਘ ਅੱਜ ਵੀ ਹਾਜ਼ਰ ਨਾਜ਼ਰ ਹਨ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੀ ਝੋਲੀ ਵਿੱਚ ਚੌਪਈ ਸਾਹਿਬ ਦਾ ਖਜ਼ਾਨਾ ਬਖਸ਼ਿਆ ਹੈ। ਇਸ ਗੁਰਬਾਣੀ ਦਾ ਸ਼ਰਧਾ ਭਾਵਨਾ ਨਾਲ ਕੀਤਾ ਹੋਇਆ ਜਾਪ ਬੜੇ ਵੱਡੇ ਬੰਧਨ ਕੱਟ ਦਿੰਦਾ ਹੈ। ਉਹ ਜਿਹੜੇ ਸ਼ੇਅਰਾਂ ਦਾ ਰੇਟ ਡਾਊਨ ਹੋ ਰਿਹਾ ਸੀ, ਚੌਪਈ ਸਾਹਿਬ ਦੀ ਕਿਰਪਾ ਨਾਲ ਕੁਝ ਹਫ਼ਤਿਆਂ ਬਾਅਦ ਹੀ ਉਹਨਾਂ ਸ਼ੇਅਰਾਂ ਦਾ ਰੇਟ ਵਧਣਾ ਸ਼ੁਰੂ ਹੋ ਗਿਆ। ਉਸ ਸਰੀਰ ਦੀ ਬਾਬਾ ਦੀਪ ਸਿੰਘ ਜੀ ਅਤੇ ਗੁਰਬਾਣੀ ਦੇ ਸ਼ਰਧਾ ਹੋਰ ਵੱਧ ਗਈ। ਇਹ ਸਾਰੀ ਘਟਨਾ ਉਹਨਾਂ ਨੇ ਇੱਕ ਸਮਾਗਮ ਦੌਰਾਨ ਆਪ ਸਾਰੀ ਸੰਗਤ ਨੂੰ ਸੁਣਾਈ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅੱਜ ਵੀ ਲੱਖਾਂ ਸਰੀਰ ਝੋਲੀਆਂ ਭਰ ਰਹੇ ਹਨ। ਸਬੂਤ ਸਾਹਮਣੇ ਹੈ। ਬਾਬਾ ਦੀਪ ਸਿੰਘ ਜੀ ਨੂੰ ਚਾਬੀਆਂ ਕਿਉਂ ਮਿਲ ਗਈਆਂ? ਬਾਬਾ ਦੀਪ ਸਿੰਘ ਜੀ ਨੇ ਗੁਰੂ ਦੇ ਪਿਆਰਿਓ ਹਰ ਇੱਕ ਨੂੰ ਗੁਰਬਾਣੀ ਸੇਵਾ ਸਿਮਰਨ ਦੇ ਨਾਲ ਜੋੜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।